ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਬਹੁਤ ਹੀ ਇੱਕ ਵਧੀਆ ਟੌਪਿਕ ਦੇ ਉੱਤੇ ਗੱਲਬਾਤ ਹੋਣੀ ਆ, ਜਿਸ ਦਾ ਤੁਸੀਂ ਟਾਈਟਲ ਉੱਪਰ ਦੇਖ ਹੀ ਲਿਆ ਕਿ ਇਹ ਜਿਹੜੀ ਵੀਡੀਓ ਆ ਤੁਹਾਡੇ ਸੁਝਾਵਾਂ ਤੋਂ, ਤੁਹਾਡੀ ਰਾਏ ਤੋਂ ਬਿਨਾਂ ਅਧੂਰੀ ਆ। ਇਹ ਵੀਡੀਓ ਤਾਂ ਹੀ ਪੂਰੀ ਹੋਣੀ ਆ ਜੇ ਤੁਸੀਂ ਆਪਣੇ ਸੁਝਾਅ ਮੇਰੇ ਕਮੈਂਟ ਬਾਕਸ 'ਚ ਦਿਓਗੇ ਕਿ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਜਾਂ ਤੁਹਾਡੇ ਵਿਚਾਰ ਕੀ ਆ। ਸੋ ਅੱਜ ਦਾ ਬੜਾ ਇੰਟਰਸਟਿਡ ਵਿਸ਼ਾ ਵਾ। ਅੱਜ ਦਾ ਵਿਸ਼ਾ ਕਿ ਜਿਹੜੀ ਸਿੱਖ ਯੋਧਿਆਂ ਦੇ ਉੱਤੇ ਪੰਜਾਬੀ ਫਿਲਮਾਂ ਜਾਂ ਹਿੰਦੀ ਫਿਲਮਾਂ ਬਣਨੀਆਂ ਚਾਹੀਦੀਆਂ ਜਾਂ ਨਹੀਂ। ਬਹੁਤ ਹੀ ਵਧੀਆ ਇੱਕ ਵਿਸ਼ਾ ਲੈ ਕੇ ਮੈਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਇਆ। ਇਸ ਗੱਲ ਦੇ ਨਾਲ ਤੇ ਮੈਂ ਪਹਿਲਾਂ ਹੀ ਦੋਸਤੋ ਸਹਿਮਤ ਹਾਂ ਤੇ ਸਾਰਾ ਸਿੱਖ ਜਗਤ ਵੀ ਸਹਿਮਤ ਆ ਕਿ ਸਾਡੇ 10 ਗੁਰੂ ਸਾਹਿਬਾਨ ਤੇ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਜਿਹੜੀ ਇਹ ਫਿਲਮ ਆ ਨਹੀਂ ਬਣਨੀ ਚਾਹੀਦੀਆਂ। ਪਰ ਗੱਲ ਫਿਰ ਦੂਸਰੀ ਆ ਗਈ ਕਿ ਜਿਹੜੇ ਸਾਡੇ ਸਿੱਖ ਯੋਧੇ ਆ, ਜਿਹੜਾ ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ, ਜਦੋਂ ਅਰਦਾਸ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਾਏ ਤੇ ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਉਹਨਾਂ ਦਾ ਇਤਿਹਾਸ ਸਾਡੀ ਆਉਣ ਵਾਲੀ ਪੀੜ੍ਹੀ, ਦੋਸਤੋ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਕਿ 90% ਜਿਹੜੀ ਸਾਡੀ ਪੀੜ੍ਹੀ ਆ, ਉਹ ਲਿਟਰੇਚਰ ਨੂੰ ਨਹੀਂ ਪੜ੍ਹਦੀ, ਉਹ ਕਿਤਾਬਾਂ ਨੂੰ ਨਹੀਂ ਪੜ੍ਹਦੀ ਤੇ ਆਪਣੇ ਇਤਿਹਾਸ ਨੂੰ ਵੀ ਭੁੱਲ ਗਈ ਹੈ। ਤੁਸੀਂ ਦੇਖਿਆ ਹੋਵੇਗਾ, ਤੁਸੀਂ ਜਾ ਕੇ ਪ੍ਰਚਾਰ ਵੀ ਕਰਕੇ ਦੇਖ ਲਓ ਕਿ ਬਹੁਤ ਸਾਰੀ ਅਗਲੀ ਨਵੀਂ ਪੀੜ੍ਹੀ ਨੂੰ ਤੇ ਦਸਾਂ ਗੁਰੂਆਂ ਦੇ ਨਾਮ ਹੀ ਨਹੀਂ ਆਉਂਦੇ। ਤੇ ਜਿਹੜੇ ਅਸੀਂ ਸਿੱਖ ਯੋਧਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਤੇ ਬੜੀ ਦੂਰ ਦੀ ਗੱਲ ਆ। ਕਿਸ ਤਰ੍ਹਾਂ ਉਹਨਾਂ ਦੇ ਵਿੱਚ ਸਿੱਖੀ ਦਾ ਜਜ਼ਬਾ ਭਰੇਗਾ, ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗੇਗਾ? ਕਿਉਂਕਿ ਸਮੇਂ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਥੋੜ੍ਹੀ ਜਿਹੀ ਤਬਦੀਲੀ ਵੀ ਜ਼ਰੂਰੀ ਹੈ। ਜੇ ਸਿੱਖ ਯੋਧਿਆਂ ਦੇ ਉੱਤੇ ਫਿਲਮ ਬਣੇਗੀ, ਜਿਸ ਤਰ੍ਹਾਂ ਕਿ ਉਪਰਾਲਾ ਗਿੱਪੀ ਗਰੇਵਾਲ ਨੇ ਵੀ ਕੀਤਾ, ਅਕਾਲ ਫਿਲਮ ਆਈ ਆ, ਜਾਂ ਅਕਸ਼ੇ ਕੁਮਾਰ ਜੀ ਨੇ ਜਾ ਕੇ ਸ਼੍ਰੋਮਣੀ ਕਮੇਟੀ ਨਾਲ ਰਾਬਤਾ ਕਾਇਮ ਕੀਤਾ ਕਿ ਆਪਾਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਈਏ, ਤਾਂ ਉਹਨਾਂ ਨੇ ਮਨ੍ਹਾ ਕਰ ਦਿੱਤਾ। ਪਰ ਇੱਕ ਉਹਨਾਂ ਨੇ ਵਿਚਾਰ ਕੀਤਾ ਉਹ ਕਿ ਆਪਾਂ ਇੱਕ ਕਮੇਟੀ ਬਣਾਵਾਂਗੇ, ਤੇ ਇਹ ਬਹੁਤ ਵਧੀਆ ਗੱਲ ਆ। ਤੁਸੀਂ ਇੱਕ ਕਮੇਟੀ ਜ਼ਰੂਰ ਬਣਾਓ ਜਿਹਦੇ ਵਿੱਚ ਉਸ ਇਤਿਹਾਸ ਬਾਰੇ ਪੂਰੀ ਜਾਣਕਾਰੀ ਹੋਵੇ, ਫਿਲਮ ਦਾ ਜਿਹੜੀ ਲਿਖੀ ਹੈ ਉਹਦੇ ਬਾਰੇ ਵੀ ਕੋਈ ਨਾਟਕੀ ਰੂਪ ਨਾ ਹੋਵੇ, ਜੋ ਸਹੀ ਜੋ ਉਹਨਾਂ ਦੇ ਜੀਵਨ ਬਾਰੇ ਆ ਉਹ ਗੱਲਾਂ ਹੋਣ। ਤੇ ਮੇਰੇ ਆਪਣੇ ਨਿੱਜੀ ਵਿਚਾਰ ਆ ਕਿ ਇਹ ਫਿਲਮਾਂ ਬਣਨੀਆਂ ਚਾਹੀਦੀਆਂ। ਬੰਦਾ ਬਹਾਦਰ, ਹਰੀ ਸਿੰਘ ਨਲੂਆ, ਬੜੇ ਬੜੇ ਮਹਾਨ ਯੋਧੇ ਹੋਏ ਆ। ਉਹ ਤਾਂ ਫਿਲਮਾਂ ਬਣਨਗੀਆਂ ਤੇ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇਗਾ ਇਹਨਾਂ ਦਾ ਜਨਮ ਕਿੱਥੋਂ ਹੋਇਆ, ਇਹਨਾਂ ਦਾ ਬਚਪਨ ਕਿੱਦਾਂ ਬੀਤਿਆ ਔਰ ਇਹਨਾਂ 'ਚ ਕਿੱਦਾਂ ਯੋਧਾ, ਇਹਨਾਂ ਦੇ ਵਿੱਚ ਕਿੱਦਾਂ ਜਜ਼ਬਾ ਭਰਿਆ ਸਿੱਖੀ ਲਈ ਔਰ ਕੀ ਕੀ ਕੁਰਬਾਨੀਆਂ ਦਿੱਤੀਆਂ ਔਰ ਸਿੱਖ ਇਤਿਹਾਸ ਵਿੱਚ ਇਹਨਾਂ ਦਾ ਕੀ ਕੀ ਯੋਗਦਾਨ ਆ। ਅੱਜ ਦੇ ਬੱਚੇ ਸਿਰਫ ਜਿਹੜੇ ਆ ਉਹ ਮੋਬਾਈਲਾਂ ਦੇ ਉੱਤੇ ਤੇ YouTube ਜਾਂ ਫਿਲਮਾਂ ਹੀ ਵੇਖਦੇ ਆ, ਜਿਹੜਾ ਤੁਸੀਂ ਕਹਿਣ ਡਏ ਕਿਤਾਬਾਂ ਪੜ੍ਹਾਂਗੇ। ਹਾਂ, ਇੱਕ ਗੱਲ ਆ ਕਿ ਜੇ ਅੱਜ ਤੋਂ ਪਹਿਲਾਂ ਸਾਡੀ ਸਿੱਖ ਪ੍ਰਚਾਰਕ ਜਾਂ ਸ਼੍ਰੋਮਣੀ ਕਮੇਟੀ ਇਹ ਉਪਰਾਲਾ ਕਰਦੀ ਕਿ ਮੁੰਡੇ ਨੌਜਵਾਨਾਂ ਨੂੰ ਇਕੱਠੇ ਕਰ ਕਰਕੇ ਸਿੱਖ ਯੋਧਿਆਂ ਦਾ, ਗੁਰੂਆਂ ਦਾ ਇਤਿਹਾਸ ਦੱਸਦੇ, ਤੇ ਸ਼ਾਇਦ ਗੱਲ ਕੁਝ ਹੋਰ ਹੋਣੀ ਸੀ। ਪਰ ਇਹ ਉਪਰਾਲਾ ਇੰਨੇ ਵੱਡੇ ਪੱਧਰ ਤੇ ਕੀਤਾ ਨਹੀਂ ਗਿਆ ਤੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੀ ਆਉਣ ਵਾਲੀ ਪੀੜ੍ਹੀ, ਜਿਹੜਾ ਸਾਨੂੰ ਸਿੱਖੀ ਮਿਲੀ ਆ, ਕਿੰਨੀਆਂ ਕੁਰਬਾਨੀਆਂ ਦੇ ਨਾਲ ਮਿਲੀ ਆ, ਤੇ ਉਹਨੂੰ ਭੁੱਲਦੀ ਜਾ ਰਹੀ ਆ। ਤੇ ਮੇਰੇ ਵਿਚਾਰ ਨਿੱਜੀ ਇਹੀ ਆ ਕਿ ਇਹ ਸਿੱਖ ਯੋਧਿਆਂ ਦੇ ਉੱਤੇ ਜਿਹੜੀ ਫਿਲਮਾਂ ਬਣਨੀਆਂ ਚਾਹੀਦੀਆਂ, ਤੇ ਉਹ ਕਿਉਂਕਿ ਉਹ ਲੱਖਾਂ ਕਰੋੜਾਂ ਰੁਪਈਆ ਆਪਣਾ ਲਾਉਣ ਡੇ ਸਾਡਾ ਇਤਿਹਾਸ ਦੇ, ਤੁਸੀਂ ਮਨ੍ਹਾ ਵੀ ਕਰ ਦੋਗੇ ਤੇ ਉਹਨਾਂ ਨੂੰ ਕੋਈ, ਚਲੋ ਕੋਈ ਗੱਲ ਨਹੀਂ, ਬਾਕੀ ਤੇ ਫਿਲਮਾਂ ਬਣਾਉਂਦੇ ਨੇ। ਬਾਕੀ ਕੁਝ ਵਿਦਵਾਨ ਇਹੋ ਜਿਹੇ ਨੇ, ਜੇ ਕੋਈ ਫਿਲਮ ਬਣਾਉਂਦਾ ਤੇ ਕਹਿੰਦੇ ਜੀ ਇਹਨੇ ਨਕਲੀ ਆ, ਦਾੜ੍ਹੀ ਲਾ ਲਈ ਜਾਂ ਬਣਾਈ। ਤੇ ਜੇ ਸਿੱਖ ਬਣਾਉਣਗੇ, ਪੂਰਨ ਸਿੱਖ, ਤੇ ਫਿਰ ਵੀ ਇਹਨਾਂ ਨੇ ਗੱਲਾਂ ਕਰਨੀਆਂ ਕਿ ਯਾਰ ਇਹ ਅੰਮ੍ਰਿਤ ਛਕ ਕੇ ਤੇ ਕਿਹੜੇ ਕੰਮਾਂ 'ਚ ਪੈ ਗਏ। ਸੋ ਜਿਹੜੀ ਦੁਨੀਆ ਕਿਸੇ ਪਾਸੇ ਵੀ ਜੀਣ ਨਹੀਂ ਦਿੰਦੀ। ਮੇਰੇ ਵਿਚਾਰ ਇਹੀ ਆ ਕਿ ਜਿਹੜੇ ਸਾਡੇ ਯੋਧੇ ਹੋਏ ਆ, ਉਹਨਾਂ ਦਾ ਇਤਿਹਾਸ ਫਿਲਮਾਣਾ ਚਾਹੀਦਾ ਤੇ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਚਾਹੀਦਾ। ਤੁਹਾਡੇ ਕੀ ਵਿਚਾਰ ਆ? ਕਿਉਂਕਿ ਇਹ ਵੀਡੀਓ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸ਼ੁਰੂ ਤੋਂ ਤੇ ਹੁਣ ਵੀ ਗੱਲ ਕਰ ਰਿਹਾ ਕਿ ਵੀਡੀਓ ਅਧੂਰੀ ਰਹਿਣੀ ਜੇ, ਜੇ ਤੁਹਾਡੇ ਵਿਚਾਰਾਂ ਨਹੀਂ। ਕੀ ਆ ਵਿਚਾਰ? ਮੇਰੇ ਵਿਚਾਰਾਂ ਨਾਲ ਤੁਸੀਂ ਸਹਿਮਤ ਜਾਂ ਤੁਹਾਡੇ ਆਪਣੇ ਵਿਚਾਰ ਕੀ ਆ? ਸੋ ਮੇਰੀਆਂ ਇੰਨੀਆਂ ਹੀ ਗੱਲਾਂ, ਮੈਂ ਅੱਜ ਇਹ ਗੱਲ ਕਰਨਾ ਚਾਹ ਰਿਹਾ ਕਿ ਜੇ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ, ਜਿੱਦਾਂ ਤੁਸੀਂ ਦੂਸਰੇ ਧਰਮਾਂ 'ਚ ਦੇਖ ਰਹੇ ਜੇ, ਚਲੋ ਉਹ ਤੇ ਕੁਝ ਜ਼ਿਆਦਾ ਹੀ ਦਿਖਾ ਦਿੰਦੇ ਆਪਣੇ ਗੁਰੂਆਂ ਨੂੰ, ਮੈਂ ਗੁਰੂਆਂ ਦੀ ਗੱਲ ਨਹੀਂ ਕਰ ਰਿਹਾ, ਲੇਕਿਨ ਅਸੀਂ ਆਪਣੇ ਸਿੱਖ ਯੋਧਿਆਂ ਨੂੰ ਜ਼ਰੂਰ ਦਿਖਾਈਏ। ਤੁਹਾਡੇ ਕੀ ਵਿਚਾਰ ਆ, ਕਮੈਂਟ ਬਾਕਸ 'ਚ ਦੇਖਣਾ। ਮੈਨੂੰ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਮੈਨੂੰ ਸਮਾਂ ਦਿੰਦੇ ਹੋ। ਅਗਲੀ ਕਿਸੇ ਚੰਗੀ ਚਰਚਾ ਦੇ ਉੱਤੇ ਫਿਰ ਮਿਲਾਂਗੇ, ਤਦ ਤੱਕ ਆਪਣੇ ਵੀਰ ਨੂੰ, ਭਰਾ ਨੂੰ, ਬੇਟੇ ਨੂੰ ਇਜਾਜ਼ਤ ਦਿਓ। ਧੰਨਵਾਦ ਜੀ।